ਤੇ ਆ ਪਾਈਪਲਾਈਨਾਂ ਪਾਣੀ ਖੇਤਾਂ ਨੂੰ ਪਾਣੀ ਜਾ ਰਿਹਾ ਹੈਗਾ। ਕੰਮ ਬਹੁਤ ਜ਼ਿਆਦਾ ਹੋ ਰਹੇ ਨੇ।
ਕਿਵੇਂ ਲੱਗਦਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਬਾਜੀ ਮਾਰਨਗੇ ਇਹਦੇ ਬਾਰੇ?
ਬਾਈ ਆਰਾਮ ਨਾਲ।
ਅੱਛਾ।
ਹਾਂਜੀ ਹਾਂ।
ਲੋਕ ਖੁਸ਼ ਨੇ ਹਨਾ?
ਬਹੁਤ ਜ਼ਿਆਦਾ ਖੁਸ਼ ਨੇ ਲੋਕ।
ਚਲੋ ਵਧੀਆ, ਜੇ ਇਸੇ ਤਰ੍ਹਾਂ ਵਿਕਾਸ ਕਰਦੇ ਰਹਿਣ, ਇਹ ਛੇ ਛੇ ਮਹੀਨੇ ਜਾਂ ਸਾਲ ਰਹਿ ਗਿਆ ਇਹਨਾਂ ਦਾ, ਵੀ ਵਧੀਆ ਕਾਮਯਾਬ ਹੋਣਗੇ।
ਹਾਂਜੀ। ਨਹੀਂ ਨਹੀਂ, ਰਿਪੀਟ ਵੱਜੂਗੀ ਸਰਕਾਰੀ।
ਅੱਜ ਹੰਬਲਵਾਸ ਜ਼ੋਨ ਦੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜੋ ਕਿ ਆਪਣਾ ਬੀਓ ਮਾਨ ਜੀ, ਜੋ ਕਿ ਮਸ਼ਹੂਰ ਹਸਤੀ ਨੇ, ਇਹਨਾਂ ਕੋਲ ਪਹੁੰਚਣ ਦਾ ਸੁਭਾਗ ਪ੍ਰਾਪਤ ਹੋਇਆ ਤੇ ਬਾਕੀ ਵਧੀਆ ਰਾਜਨੀਤਿਕ ਬੰਦੇ ਨੇ ਜੀ, ਸ਼ੁਰੂ ਤੋਂ ਰਾਜਨੀਤੀ ਉਹਨਾਂ ਦੇ ਘਰ ਦੇ ਵਿੱਚ ਤੇ ਵਧੀਆ ਸੋਸ਼ਲਿਸਟ ਨੇ, ਜਾਣੀ ਸੇਵਾਦਾਰ ਨੇ, ਸੇਵਾਦਾਰ ਮਿਲੇ ਨੇ ਇੱਕ ਤਰ੍ਹਾਂ, ਇਹ ਇਲਾਕੇ ਨੂੰ ਵਧੀਆ ਸੇਵਾ ਕਰਨਗੇ। ਇਹਨਾਂ ਨਾਲ ਗੱਲਬਾਤ ਵੀ ਕਰਦੇ ਆ ਵੀ ਇਹਨਾਂ ਦੇ ਕੀ ਵਿਚਾਰ ਨੇ। ਤੁਸੀਂ ਵਿਚਾਰ ਜਿਹੜਾ ਸੁਣ ਕੇ ਅਹ ਬਣੇ ਰਹੀਓ ਜਿੱਥੇ ਸਾਨੂੰ ਖਾਲਸਾ ਪੇਜ ਤੇ। ਬਹੁਤ ਵਧੀਆ ਬੰਦੇ ਨੇ ਜੀ ਇਹ। ਸਾਡੇ ਨਾਲ ਅੱਜ ਜੁੜਿਆ ਜੀ ਆਪਣਾ ਬੀਓ ਮਾਨ ਜੀ ਨੇ, ਜੋ ਕਿ ਸੋਸ਼ਲਿਸਟ ਨੇ, ਸਮਾਜ ਸੇਵੀ ਨੇ ਤੇ ਚਾਰ ਸੌ ਤੋਂ ਉੱਪਰ ਇਹ ਅੱਖਾਂ ਦੇ ਆਪਰੇਸ਼ਨ ਵੀ ਕਰਵਾ ਚੁੱਕੇ ਨੇ ਤੇ ਹੁਣੇ ਹੀ ਤਾਜ਼ੇ ਤਾਜ਼ੇ ਜਿੱਤੇ ਨੇ ਅਹ ਆਪਣਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜ਼ੋਨ ਹੰਬਲਵਾਸ ਤੋਂ, ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹੋਗੇ ਜੋ ਲੋਕਾਂ ਨੇ ਵੱਡਾ ਫਤਵਾ ਦਿੱਤਾ ਜੀ, ਕਿੰਨੇ ਕੁ ਆਸਾਂ ਲੈ ਕੇ ਤੁਰੇ ਤੇ ਕਿੰਨਾ ਕੁ ਤੁਸੀਂ ਪੂਰ ਉਤਰਨ ਦੀ ਕੋਸ਼ਿਸ਼ ਕਰੋਗੇ ਜੀ?
ਲੋਕਾਂ ਦੀ ਸੇਵਾ 'ਚ ਪਹਿਲਾਂ ਵੀ ਹਾਜ਼ਰ ਸੀ ਤੇ ਹੁਣ ਵੀ ਹਾਜ਼ਰ ਹੀ ਹੈਗੇ।
ਠੀਕ ਹੈ ਜੀ।
ਲੋਕਾਂ ਨੇ ਬਹੁਤ ਵੱਡਾ ਮਾਣ ਤੇ ਸਤਿਕਾਰ ਬਸ।
ਜੀ ਬੀਓ ਮਾਨ ਜੀ, ਕੀ ਕਹੋਗੇ ਜੋ ਵੱਡੀ ਜਾਣੀ ਲੀਡਰ ਨਾਲ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਜਿੱਤੀ ਹੈ ਤੇ ਟਿਕਟ ਦੇ ਨਾਲ ਸਮੁੱਚੀ ਜਾਣੀ ਲੀਡਰਸ਼ਿਪ ਨੇ ਤੁਹਾਨੂੰ ਨਿਵਾਜਿਆ?
ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ। ਟਾਈਮ ਦੀ ਮਿਲੀ ਪਰ ਬਸ ਐਂ ਪਰਮਾਤਮਾ ਦੇ ਆਸਰੇ ਨਾਲ ਚੱਲੀ ਗਈ।
ਹੂੰ ਤੇ ਫਿਰ ਹੁਣ ਲੋਕਾਂ ਦੇ ਕੰਮ ਤਾਂ ਵਧੀਆ ਤੁਸੀਂ ਪਹਿਲਾਂ ਹੀ ਤੋਂ ਸ਼ੁਰੂ ਤੋਂ ਕਰਦੇ ਆ- ਕਰਦੇ ਆ ਰਹੇ ਹੋ?
ਹਾਂ, ਲੋਕਾਂ ਦੀ ਸੇਵਾ ਬਈ ਆਪਾਂ ਸ਼ੁਰੂ ਤੋਂ ਹੀ ਕਰਦੇ ਆ ਰਹੇ ਹਾਂ।
ਅੱਛਾ ਜੀ। ਤੇ ਕਿੰਨੇ
ਪਹਿਲਾਂ ਮੇਰੇ ਦਾਦਾ ਜੀ ਵੀ ਪੰਦਰਾਂ ਸਾਲ ਸਰਪੰਚੀ ਕੀਤੀ ਹੈਗੀ, ਬਲਾਕ ਸੰਮਤੀ ਵੀ ਕੀਤੀ ਹੈਗੀ।
ਅੱਛਾ ਜੀ।
ਤੇ ਸਾਡਾ ਪਰਿਵਾਰ ਹੀ ਸੇਵਾ 'ਚ ਹੀ ਚੱਲਦਾ।
ਤੇ ਆਪਣਾ ਕਿੰਨੇ ਕ ਜਾਣੀ ਹੁਣ ਤੱਕ ਤੁਸੀਂ ਆਪਰੇਸ਼ਨ ਕਰਵਾ ਚੁੱਕੇ?
ਤਕਰੀਬਨ ਅਸੀਂ ਚਾਰ ਸੌ ਸੈਂਤੀ।
ਚਾਰ ਸੌ ਸੈਂਤੀ।
ਹਾਂਜੀ ਹਾਂ।
ਤੇ ਅੱਗੇ ਵੀ ਸੇਵਾ ਚੱਲਦੀ ਰਹੂਗੀ?
ਹਾਂਜੀ ਹਾਂ, ਇਹ ਸੇਵਾ ਮੇਰੀ ਚੱਲਦੀ ਰਹਿੰਦੀ ਹੈ। ਹੁਣ ਵੀ ਕਿਤੋਂ ਨਾ ਕਿਤੋਂ ਫੋਨ ਆ ਜਾਂਦੇ ਨੇ ਵੀ ਸਾਡਾ ਲੈਂਜ ਪਵਾਉਣਾ ਗਾ ਹਨਾ, ਆਪਾਂ ਕਿਵੇਂ ਨਾ ਕਿਵੇਂ ਕਰਕੇ ਉਹਨਾਂ ਦੀ ਸੇਵਾ ਕਰਦੇ ਹਾਂ।
ਜਾਣੀ ਤੁਸੀਂ ਤਾਂ ਵਧੀਆ ਇਲਾਕੇ ਨੂੰ ਸ- ਸ- ਸੇਵਾਦਾਰ ਮਿਲ ਗਏ ਇੱਕ ਤਰ੍ਹਾਂ ਕਿ ਨਹੀਂ?
ਹਾਂ, ਅਸੀਂ ਕੁਸ਼ਤੀ ਦੰਗਲ ਵੀ ਸਾਡਾ ਪਰਿਵਾਰ ਕਈ ਸਾਲਾਂ ਤੋਂ ਕਰਾਉਂਦਾ ਆ ਰਿਹਾ ਜੀ।
ਬਹੁਤ ਵਧੀਆ ਗੱਲ ਆ।
ਹਾਂਜੀ ਹਾਂ।
ਤੇ ਹੁਣ ਤੁਸੀਂ ਵੀ ਅਹ, ਤੁਹਾਨੂੰ ਆਸ ਆ ਵੀ ਤੁਹਾਨੂੰ ਇਸ ਤੋਂ ਵੀ ਉੱਪਰ ਜਾਣੀ ਪਾਰਟੀ ਅਹੁਦਾ ਦੇ ਸਕਦੀ ਹੈ ਕਿ ਨਹੀਂ?
ਜੋ ਜੋ ਪ੍ਰਮਾਤਮਾ ਕਰੂਗਾ ਚੰਗੇ ਲਈ ਹੀ ਕਰੂਗਾ।
ਜਿਸ ਤਰ੍ਹਾਂ ਤੁਹਾਡਾ ਚਲੋ ਚੰਗੇ ਲਈ ਆ, ਤੁਸੀਂ ਵਧੀਆ ਸੇਵਾਦਾਰ, ਤੁਸੀਂ ਸੋਸ਼ਲਿਸਟ ਹੋਗੇ ਹਨਾ ਲੋਕਾਂ ਦੇ ਵਿੱਚ।
ਹਾਂਜੀ, ਹਾਂ। ਹਾਂਜੀ ਹਾਂ। ਹੂੰ।
ਚਲੋ ਵਧੀਆ ਗੱਲ ਆ ਹਨਾ। ਤੇ ਮੰਤਰੀ ਸਾਹਿਬ ਵੀ ਬਹੁਤ ਵਧੀਆ ਨੇ ਆਪਣੇ?
ਮੰਤਰੀ ਬਹੁਤ ਵਧੀਆ ਜੀ।
ਕੰਮ ਕੁੰਮ ਵਧੀਆ ਤੁਹਾਡੇ ਪਹਿਲ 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 ਦੇ ਆਧਾਰ ਤੇ ਕਰ ਦਿੰਦੇ ਨੇ?
ਸਾਰੇ, ਹਾਂਜੀ ਹਾਂ, ਬਹੁਤ। ਕੰਮ ਸਾਰੇ ਵਧੀਆ, ਆਪਣੇ ਹਲਕੇ 'ਚ ਹੀ ਬਹੁਤ ਕੰਮ ਹੋ ਰਹੇ ਨੇ ਸਾਰੇ ਕਿਤੇ, ਸੜਕਾਂ ਬਣ ਰਹੀਆਂ ਨੇ, ਸੀਵਰੇਜਾਂ ਪੈ ਰਹੀਆਂ ਨੇ ਤੇ ਆ ਪਾਈਪਲਾਈਨਾਂ ਪਾਣੀ ਖੇਤਾਂ ਨੂੰ ਪਾਣੀ ਜਾ ਰਿਹਾ ਹੈਗਾ। ਕੰਮ ਬਹੁਤ ਜ਼ਿਆਦਾ ਹੋ ਰਹੇ ਨੇ।
ਕਿਵੇਂ ਲੱਗਦਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਬਾਜੀ ਮਾਰਨਗੇ ਦੁਬਾਰੇ?
ਬਾਈ ਆਰਾਮ ਨਾਲ।
ਅੱਛਾ।
ਬਹੁਤ- ਹਾਂਜੀ ਹਾਂ।
ਲੋਕ ਖੁਸ਼ ਨੇ ਹਨਾ?
ਬਹੁਤ ਜ਼ਿਆਦਾ ਖੁਸ਼ ਨੇ ਲੋਕ।
ਚਲੋ ਵਧੀਆ, ਜੇ ਇਸੇ ਤਰ੍ਹਾਂ ਵਿਕਾਸ ਕਰਦੇ ਰਹਿਣ, ਇਹ ਛੇ ਛੇ ਮਹੀਨੇ ਜਾਂ ਸਾਲ ਰਹਿ ਗਿਆ ਇਹਨਾਂ ਦਾ, ਵੀ ਵਧੀਆ ਕਾਮਯਾਬ ਹੋਣਗੇ।
ਹਾਂਜੀ ਨਹੀਂ ਨਹੀਂ, ਰਿਪੀਟ ਵੱਜੂਗੀ ਸਰਕਾਰੀ।
ਅੱਛਾ ਜੀ, ਪੂਰਾ ਯਕੀਨ ਆ?
ਪੂਰਾ ਪੂਰਾ ਫੁੱਲ।
ਤੇ ਮਾਨ
ਲੋਕਾਂ ਦਾ ਉਤਸ਼ਾਹ ਹੀ ਬਹੁਤ ਹੈਗਾ ਮਾਨ ਸਰਕਾਰ ਤੇ, ਬਹੁਤ ਜ਼ਿਆਦਾ ਖੁਸ਼ ਨੇ ਲੋਕ।
ਤੇ ਮਾਨ ਸਾਹਿਬ ਨੂੰ ਮਿਲ ਮਿਲ ਮਿਲੇ ਮਿਲੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਕਿ ਮਿਲੇ ਮਿਲੇ ਨਹੀਂ?
ਨਹੀਂ ਨਹੀਂ, ਮਿਲ ਗਏ ਜੀ, ਬਹੁਤ ਵਧੀਆ ਮਿਲੇ।
ਅੱਛਾ ਜੀ।
ਹਾਂਜੀ ਹਾਂ।
ਚਲੋ ਵਧੀਆ ਗੱਲ ਆ ਹਨਾ। ਤੇ ਸਤੌਜ ਵੀ ਆਪਣੇ ਕੋਲ ਹੀ ਆ ਗਿਆ?
ਹਾਂਜੀ ਹਾਂ, ਸਤੌਜ ਆਪਣੇ ਜ਼ੋਨ 'ਚ ਹੀ ਆ ਗਏ।
ਹਾਂਜੀ ਸਰ, ਤੁਸੀਂ ਵੱਡੀ ਲੀਡ ਪ੍ਰਾਪਤ ਕੀਤੀ ਹੈਗੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਬੀ.ਓ ਮਾਨ ਜੀ, ਜੋ ਕਿ ਆਪਣਾ ਹੰਬਲਵਾਸ ਆ, ਤੇ ਮੰਤਰੀ ਸਾਹਿਬ ਦਾ ਕਿਵੇਂ ਕਹੋਗੇ ਤੁਸੀਂ? ਤੁਹਾਨੂੰ ਟਿਕਟ ਦੇ ਨਾਲ ਨਿਵਾਜਿਆ ਗਿਆ ਸੀ ਤੇ ਲੋਕਾਂ ਦਾ ਵੀ ਰੁਖ ਵਧੀਆ ਹੋਣਾ ਤੇ ਤੁਹਾ- ਤੁਹਾਡੇ ਤੋਂ ਆਸਾਂ ਹੋਣੀਆਂ।
ਮੈਂ ਸਾਰੇ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ ਨਵਾਜਿਆ ਹੈ।
ਠੀਕ ਹੈ ਜੀ।
ਤੇ ਸਾਰਿਆਂ ਨੂੰ ਇਹ, ਅਹ, ਲੋਹੜੀ ਦੇ ਲੱਖ ਲੱਖ ਮੁਬਾਰਕਾਂ ਜੀ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ।